ਜੀ, guru nanak dev ji ਦੇ ਅਨੁਸਾਰ ਭਗਤੀ ਦੀ ਸਹੀ ਵਿਧੀ ਕੀ ਸੀ? ਕਿਵੇਂ ਭਗਤੀ ਕੀਤੀ ਜਾ ਸਕਦੀ ਹੈ? ਕਿਵੇਂ ਪਰਮਾਤਮਾ ਪਾਇਆ ਜਾ ਸਕਦਾ ਵਾ?
ਬੜਾ ਸੋਹਣਾ ਸਵਾਲ ਆ ਤੁਹਾਡਾ।
ਜੀ।
guru nanak Sahib ji ਨੇ ਭਗਤੀ ਦੇ ਨਾਲ ਕਈ ਚੀਜ਼ਾਂ ਦੱਸੀਆਂ ਨੇ, ਜਿਹੜੀਆਂ ਭਗਤੀ ਦੀਆਂ ਪਹਿਲੀਆਂ ਵਿਆਖਿਆਵਾਂ ਸੀਗੀਆਂ,
ਹੂੰ ਹੂੰ
ਐਂ ਤਾਂ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਰੱਦ ਕੀਤਾ, ਪਰ ਉਹਨਾਂ ਨੂੰ ਇਹ ਦੱਸਿਆ ਵੀ ਨਾਲ ਨਾਲ ਕਿਹੜੇ ਕੰਮ ਕਰਨੇ।
ਹੂੰ
ਜਿਵੇਂ ਕਿ ਪਹਿਲਾਂ ਪਰਮਾਤਮਾ ਦੀ ਪ੍ਰਾਪਤੀ ਲਈ ਜੋਗੀ ਕਹਿੰਦੇ ਸੀ ਘਰ-ਬਾਰ ਛੱਡਣਾ ਪਊਗਾ।
ਹੂੰ ਹੂੰ
ਘਰ-ਬਾਰ ਛੱਡ ਕੇ, ਕੰਨ ਪੜਾ ਕੇ, ਪਿੰਡੇ ਤੇ ਸਵਾਹ ਮਲ ਕੇ, ਤੁਹਾਨੂੰ ਕਿਸੇ ਜੰਗਲਾਂ 'ਚ ਬਹਿ ਕੇ ਉਸ ਪਰਮਾਤਮਾ ਨੂੰ ਧਿਆਉਣਾ ਪਊਗਾ, ਫਿਰ ਕਿਤੇ ਉਹਦੀ ਪ੍ਰਾਪਤੀ ਹੋਣੀ ਜਾਂ ਅਨੁਭੂਤੀ ਹੋਣੀ ਜਾਂ ਅਨੁਭਵ ਹੋਣਾ, ਵੱਖੋ ਵੱਖਰੇ ਸ਼ਬਦ ਹੈ ਇਹ।
ਹੂੰ ਹੂੰ ਜੀ।
ਸਤਿਗੁਰੂ guru nanak dev ਮਹਾਰਾਜ ਨੇ ਮੰਨਿਆ ਤਾਂ ਹੈ ਵੀ ਉਹ ਇੱਕ ਹੈ, ਇਹ ਵੀ ਵੀ ਹੈਗਾ, ਇਹ ਵੀ ਵੀ ਉਹਦੀ ਭਗਤੀ ਕਰਨੀ ਚਾਹੀਦੀ ਹੈ, ਪਰ ਇਹ ਨਹੀਂ ਕਿਹਾ ਵੀ ਉਹਨੂੰ ਘਰ-ਬਾਰ ਛੱਡ ਕੇ ਤੇ ਪਿੰਡੇ ਤੇ ਸਵਾਹ ਮਲ ਕੇ।
ਹੂੰ ਹੂੰ ਹੂੰ
guru nanak ਸਾਹਿਬ ਨੇ ਆਖਿਆ ਘਰ ਦੇ ਵਿੱਚ ਰਹਿੰਦਿਆਂ, ਪਰਿਵਾਰ ਦੇ ਵਿੱਚ ਰਹਿੰਦਿਆਂ, ਆਪਣੀ ਕਿਰਤ ਵਿਰਤ ਕਰਦੇ ਹਾਂ, ਸੁਰਤ ਨਿਰੰਕਾਰ ਵੱਲ ਜੋੜਨੀ, ਇਹ ਉਹਦੀ ਸੱਚੀ ਭਗਤੀ ਹੈ।
ਹੂੰ ਹੂੰ ਜੀ। ਹੂੰ
ਫਿਰ ਤੁਹਾਡੀ ਕਿਰਤ ਵੀ ਸੱਚੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ।
ਇੱਦਾਂ ਉਹਦਾ ਫਿਰ ਵਾਹਿਗੁਰੂ ਗੁਰਮੰਤਰ ਦਿੱਤਾ।
ਹੂੰ
ਵਾਹਿਗੁਰੂ ਗੁਰਮੰਤਰ ਦੇ ਰਾਹੀਂ, ਗੁਰੂ ਦੀ ਦਿੱਤੀ ਸਿੱਖਿਆ ਦੇ ਰਾਹੀਂ ਤੁਸੀਂ ਉਹਨੂੰ ਪ੍ਰਾਪਤ ਕਰ ਸਕਦੇ ਹੋ।
ਜੀ ਬਿਲਕੁਲ ਜੀ।
ਇਹ ਭਗਤੀ ਦਾ ਮਾਰਗ ਤਾਂ ਸਾਰੇ guru nanak ਸਾਹਿਬ ਦੀ ਬਾਣੀ ਪਰਮਾਤਮਾ ਨੂੰ ਮਿਲਣ ਦੀਆਂ ਵਿਧੀਆਂ ਨੇ।
ਹੂੰ ਹੂੰ
ਹਰੇਕ ਸ਼ਬਦ ਜਿੱਦਾਂ ਜਪਜੀ ਸਾਹਿਬ ਪੜ੍ਹਦੇ ਹੋ, ਉਹਦੇ 'ਚ ਫਿਰ guru nanak ਸਾਹਿਬ ਦਾ ਸਵਾਲ ਜਦੋਂ ਆਉਂਦਾ ਨਾ, ਪਹਿਲਾ ਸਵਾਲ ਇਹ ਹੈ ਜਪਜੀ ਸਾਹਿਬ ਦਾ, ਕਿਵ ਸਚਿਆਰਾ ਹੋਈਐ, ਕਿਵੇਂ ਸੱਚੇ ਹੋ ਸਕਦੇ ਆ, ਕਿਵ ਕੂੜਾ ਟੁੱਟੈ ਪਾਲ, ਕਿਵੇਂ ਕੂੜ ਦੀ ਕੰਧ ਟੁੱਟ ਜਾਵੇ ਜਿਹੜੀ ਬੰਦੇ ਅਤੇ ਰੱਬ ਦੇ ਵਿੱਚ ਖੜੀ ਹੈ, ਸਦੀਆਂ ਤੋਂ ਖੜੀ ਹੈ।
ਹੂੰ ਹੂੰ ਜੀ ਜੀ। ਹੂੰ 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 ਹੂੰ
ਸਮਝੀ ਜਾਂਦੇ ਆ ਬੰਦੇ ਵੀ ਪਤਾ ਨਹੀਂ ਦੂਰ ਕਿਤੇ ਬੈਠਾ।
ਹੂੰ
ਸੁੱਚੇ ਹੋ ਜਾਈਏ, ਨਹਾ ਲਈਏ, ਭੁੱਖੇ ਰਹਿਣ ਨਾਲ ਮਿਲ ਜਾਂਦਾ।
ਬਿਲਕੁਲ ਜੀ। ਹੂੰ ਹੂੰ
ਉਹ ਫਿਰ guru nanak ਸਾਹਿਬ ਨੇ ਉਹਦੇ 'ਚ ਦੱਸਿਆ ਨਾ ਇਹ ਨਹੀਂ ਚੀਜ਼ ਵਿਧੀਆਂ ਹੈਗੀਆਂ।
ਹੂੰ
ਸੋਚ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਫਿਰ ਮੌਨੀ ਹੋ ਜਾਈਏ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ।
ਹੂੰ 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 ਹੂੰ
ਫਿਰ ਭੁੱਖੇ ਵਰਤ ਰੱਖ ਲਈਏ, ਰੋਜੇ ਰੱਖ ਲਈਏ, ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਭੁਰੀਆਂ ਭਾਰ। ਫਿਰ ਵੇਦ ਸ਼ਾਸਤਰ ਗ੍ਰੰਥਾਂ ਦੇ ਢੇਰਾਂ ਦੇ ਢੇਰ ਪੜ੍ਹ ਲਈਏ, ਦੁਨੀਆ ਦਾ ਗਿਆਨ ਹਾਸਲ ਕਰ ਲਈਏ।
ਜੀ। ਹੂੰ
ਮਹਾਰਾਜ ਕਹਿੰਦੇ ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ।
ਹੂੰ ਹੂੰ
ਇਹ ਵੀ ਕੋਈ ਉਹ ਮਾਰਗ ਤੇ ਨਹੀਂ ਚੱਲਦੀ।
ਹੂੰ ਹੂੰ
ਫਿਰ ਸਵਾਲ ਸੀ ਹੈ ਜਿਹੜੀਆਂ ਮੁੱਖ ਚੀਜ਼ਾਂ ਸੀਆਂ, ਲੋਕੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਸੁੱਚਮਤਾ ਨੂੰ ਹੀ ਮੰਨਦੇ ਸਨ।
ਹੂੰ ਹੂੰ ਜੀ।
ਕਈ ਮੌਨਧਾਰੀ ਹੋ ਜਾਂਦੇ ਸੀ, ਕਈ ਆਪਣੇ ਆਪ ਨੂੰ ਭੁੱਖਾ ਰੱਖਦਾ ਸੀ, ਸਰੀਰ ਨੂੰ ਕਸ਼ਟ ਦਿੰਦੇ ਸੀ।
ਹੂੰ
guru nanak ਸਾਹਿਬ ਨੇ ਆਖਿਆ ਨਹੀਂ।
ਹੂੰ
ਫਿਰ ਪੁੱਛਿਆ ਕਿਵ ਸਚਿਆਰਾ ਹੋਈਏ, ਕਿਵੇਂ ਫਿਰ ਹੋਈਏ ਇਹ ਚੀਜ਼ਾਂ।
ਹੂੰ ਹੂੰ
ਕਿਵ ਕੂੜਾ ਟੁੱਟੈ ਪਾਲ, ਮਹਾਰਾਜ ਨੇ ਲਿਖਿਆ ਹੁਕਮ ਰਜਾਈ ਚੱਲਣਾ।
ਹੂੰ।
ਉਸ ਹੁ- ਪਰਮਾਤਮਾ ਦੇ ਹੁਕਮ ਵਿੱਚ, ਉਹਦੀ ਰਜ਼ਾ 'ਚ ਚੱਲਣਾ।
ਹੂੰ।
ਉਹਨੇ ਸਰੀਰ ਬਣਾ ਕੇ ਭੇਜਿਆ, ਪੰਜ ਤੱਤਾਂ ਦਾ, ਇਹਨੂੰ ਭੁੱਖ ਲੱਗਦੀ, ਪਿਆਸ ਲੱਗਦੀ, ਫੇਰ ਇਹ ਇਹਨੂੰ ਭੁੱਖ ਲੱਗਦੀ, ਪਿਆਸ ਲੱਗਦੀ, ਤੇ ਤੁਹਾਡੀ ਭੁੱਖ ਪਿਆਸ ਦੀ ਪੂਰਤੀ ਕੌਣ ਕਰੇਗਾ?
ਹੂੰ। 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 ਹੂੰ।
ਗ੍ਰਸਤੀ ਕਰਨ। ਤੁਸੀਂ ਸਾਧ ਬਣ ਕੇ ਤੇ ਜੰਗਲਾਂ ਨੂੰ ਚਲੇ ਜਾਓ, ਫਿਰ ਉਹਨਾਂ ਤੇ ਬੋਝ ਬਣ ਜਾਓ। ਇਹ ਨਹੀਂ ਗੱਲ ਹੈਗੀ। ਇਹਦੇ ਲਈ ਤੁਸੀਂ ਆਪ ਕਿਰਤ ਕਰੋ। ਇਹ ਤੁਹਾਡੀ ਸਰੀਰ ਦੀ ਲੋੜ ਪੂਰੀ ਹੋ ਗਈ ਨਾ, ਪਰ ਕੱਲਾ ਸਰੀਰ ਨਹੀਂ ਹੈਗਾ ਬੰਦਾ। ਉਸ ਪਰਮਾਤਮਾ ਨੇ ਇਸ ਸਰੀਰ ਦੇ ਅੰਦਰ ਇੱਕ ਮਨ ਵੀ ਪਾਇਆ, ਤਨ ਇਹਦੇ ਅੰਦਰ ਮਨ ਵੀ ਹੈ। ਮਨ ਮਨ ਦੀਆਂ ਲੋੜਾਂ ਕੀ ਹੈ? ਮਨ ਮਨ ਦੀ ਜ਼ਰੂਰਤ ਹੈ ਗਿਆਨ। ਜਿਵੇਂ ਸਰੀਰ ਦੀ ਲੋੜ ਹੈ ਅੰਨ, ਇਹਨੂੰ ਅੰਨ ਮੈਂ ਕੁਛ ਵੀ ਲਿਖਿਆ ਸ਼ੰਕਰਾਚਾਰੀਆ ਨੇ। ਇਹਦਾ ਮਨ ਦੀ ਖੁਰਾਕ ਹੈ ਗਿਆਨ। ਬਾਣੀ 'ਚ ਵੀ ਲਿਖਿਆ, ਕੁੰਭੈ ਬੱਧਾ ਜਲ ਰਹੈ, guru nanak ਸਾਹਿਬ ਦਾ ਸ਼ਬਦ ਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਮਨ ਤੁਹਾਡਾ ਭਟਕਦਾ, ਥਾਂ ਥਾਂ ਤੇ ਤੁਰਿਆ ਫਿਰਦਾ। ਗੁਰੂ ਨਾਨਕ ਸਾਹਿਬ ਨੇ ਸੁਲਤਾਨਪੁਰ ਲੋਧੀ ਵੀ ਇਹੀ ਉਪਦੇਸ਼ ਦਿੱਤਾ ਸੀ। ਜਦੋਂ ਗੁਰੂ ਨਾਨਕ ਸਾਹਿਬ ਨੂੰ ਆਖਿਆ ਸੀ ਨਾਲ ਨਮਾਜ਼ ਪੜ੍ਹੋ, ਦੌਲਤ ਖਾਨ ਲੋਧੀ ਨੇ ਔਰ ਮੌਲਵੀ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਚਲੋ ਚੱਲੀਏ। ਜਦੋਂ ਉੱਥੇ ਗਏ, ਉਹਨਾਂ ਨੇ ਸਜਦਾ ਕੀਤਾ, ਨੀਅਤ ਵਿੱਚ ਬੈਠੇ ਖੜੇ, ਫਿਰ ਨਮਾਜ਼ ਪੜ੍ਹ ਕੇ ਕਹਿੰਦੇ ਨਮਾਜ਼ ਤੇ ਕਰੀ ਨਹੀਂ ਤੁਸੀਂ ਸਾਡੇ ਨਾਲ। ਗੁਰੂ ਜੀ ਕਹਿੰਦੇ ਤੁਸੀਂ ਕਿਹਾ ਸੀ ਸਾਡੇ ਨਾਲ ਨਮਾਜ਼ ਪੜ੍ਹੋ, ਤੁਸੀਂ ਕੀਤੀ ਤੇ ਹੈ ਨਹੀਂ। ਕਹਿੰਦੇ ਜੀ ਕੀਤੀ ਤੇ ਹੈਗੀ। ਮਹਾਰਾਜ ਕਹਿੰਦੇ ਸਰੀਰ ਨਾਲ ਕੀਤੀ ਹੈ, ਮਨ ਨਾਲ ਨਹੀਂ ਕੀਤੀ। ਕਿਉਂਕਿ ਸਰੀਰ ਤੁਹਾਡਾ ਇੱਥੇ ਮਸਜਿਦ 'ਚ ਸੀ, ਠੀਕ ਹੈ, ਪਰ ਮਨ ਤੁਹਾਡਾ ਘੋੜੇ ਖਰੀਦਦਾ ਫਿਰਦਾ ਸੀ, ਵਛੇਰੇ ਬੰਨ੍ਹਦਾ ਫਿਰਦਾ ਸੀ। ਨਾ ਤੁਸੀਂ ਨਮਾਜ਼ ਪੜ੍ਹ ਸਕੇ, ਨਾ ਘੋੜੇ ਖਰੀਦ ਸਕੇ।
ਹੂੰ।
ਮਨ ਨੇ ਪੜ੍ਹਨੀ ਸੀ ਨਮਾਜ਼, ਉਹ ਘੋੜੇ ਖਰੀਦਦਾ ਫਿਰਦਾ, ਸਰੀਰ ਨੇ ਖਰੀਦਣੇ ਸੀ ਘੋੜੇ, ਉਹ ਨਮਾਜ਼ ਪੜ੍ਹਦਾ ਫਿਰਦਾ।
ਹੂੰ।
ਜੇ ਸਰੀਰ ਦੇ ਦੇਖੋ, ਮਨ ਤੇ ਸਰੀਰ ਦੇ ਵਿੱਚ ਹੀ ਰਹਿਣਾ ਨਾ, ਸਰੀਰ ਸਰੀਰ ਤੇ ਨਾਲ ਹੈਗਾ ਹੀ ਆ, ਨਾਲ ਮਨ ਵੀ ਹੋਵੇ, ਤਨ ਅਤੇ ਮਨ ਦੋਵੇਂ ਇੱਕ ਚਿੱਤ ਹੋ ਜੇ ਤੇ ਫੇਰ ਪਰਮੇਸ਼ਰ ਦੀ ਭਗਤੀ ਹੈ, ਇਕਾਗਰ ਚਿੱਤ ਹੋ ਕੇ।
ਹੂੰ।
ਸਤਿਗੁਰੂ guru nanak dev ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਪਹਿਲਾਂ ਸਰੀਰ ਦੀਆਂ ਲੋੜਾਂ, ਉਹ ਹੈ ਪਾਣੀ ਤੇ ਰੋਟੀ, ਉਸ ਤੋਂ ਬਾਅਦ ਮਨ ਦੀ ਲੋੜ।
ਹੂੰ।
ਮਨ ਭਟਕਦਾ ਫਿਰਦਾ ਥਾਂ ਥਾਂ, ਮਨ ਨੂੰ ਇੱਕ ਥਾਂ ਚਿੱਤ ਕਰਨਾ।
ਹੂੰ। ਹੂੰ।